ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਭਾਰਤ ਵੱਲੋਂ ਆਪਰੇਸ਼ਨ ਸਿੰਦੂਰ ਤਹਿਤ ਪਾਕਿਸਤਾਨ ਵਿੱਚ ਅੱਤਵਾਦੀਆਂ ਦੇ ਅੱਡਿਆਂ ਤੇ ਹਮਲਾ ਕਰਨ ਤੋਂ ਬਾਅਦ ਪ੍ਰਸ਼ਾਸਨ ਦੇ ਹੁਕਮਾਂ ਮੁਤਾਬਕ ਬੀਤੀ ਰਾਤ ਬਲੈਕ ਆਊਟ ਦੀ ਰਿਹਰਸਲ ਕੀਤੀ ਗਈ, ਜਿੱਥੇ ਲੋਕਾਂ ਵੱਲੋਂ ਸਰਕਾਰ ਅਤੇ ਪ੍ਰਸ਼ਾਸਨ ਦੇ ਹੁਕਮਾਂ ਨੂੰ ਮੰਨਦਿਆਂ ਹੋਇਆਂ ਆਪਣੇ ਘਰਾਂ ਤੇ ਦੁਕਾਨਾਂ ਦੀਆਂ ਲਾਈਟਾਂ ਬੰਦ ਰੱਖੀਆਂ ਗਈਆਂ, ਉੱਥੇ ਹੀ ਸਿਵਲ ਹਸਪਤਾਲ ਅਜਨਾਲਾ ਵੱਲੋਂ ਲਾਈਟ ਬੰਦ ਕਰਨ ਦਾ ਚੋਰਾਂ ਵੱਲੋਂ ਫਾਇਦਾ ਚੁੱਕਦੇ ਹੋਏ ਓਪੀਡੀ ਦੇ ਚਾਰ ਕਮਰਿਆਂ ਦੇ ਤਾਲੇ ਤੋੜ ਕੇ ਅੰਦਰ ਪਈਆਂ ਅਲਮਾਰੀਆਂ, ਲਾਕਰ ਤੋੜ ਛਾਨਬੀਨ ਕੀਤੀ ਗਈ, ਪਰ ਚੋਰਾਂ ਵੱਲੋਂ ਕਿਸੇ ਵੀ ਸਰਕਾਰੀ ਕਾਗਜ਼ਾਤ ਜਾਂ ਕਿਸੇ ਹੋਰ ਸਰਕਾਰੀ ਵਸਤੂ ਨੂੰ ਚੋਰੀ ਨਹੀਂ ਕੀਤਾ ਗਿਆ। ਇਸ ਸੰਬੰਧੀ ਜਾਣਕਾਰੀ ਸਿਵਲ ਹਸਪਤਾਲ ਅਜਨਾਲਾ ਦੇ ਐਸਐਮਓ ਡਾਕਟਰ ਸ਼ਾਲੂ ਅਗਰਵਾਲ ਨੇ ਸਾਂਝੀ ਕੀਤੀ।
ਅ, ਇਹ ਰਾਤੀ ਕੋਈ ਸਾਡਾ ਜਿਹੜਾ ਬਲੈਕ ਆਊਟ ਦਾ ਟਾਈਮ ਸੀ ਦਸ ਵਜੇ ਦੇ ਕਰੀਬ, ਬਲੈਕ ਆਊਟ ਦਾ ਜਿਹੜਾ ਹਨੇਰਾ ਸੀ ਉਹਦਾ ਫਾਇਦਾ ਉਠਾਉਂਦੇ ਹੋਏ ਕੁਝ ਅਨਸੋਸ਼ਲ ਐਲੀਮੈਂਟ ਸਾਡੇ ਅ, ਚੋਰ ਹੀ ਕਹਿ ਚੋਰ ਹੀ ਸੀ, ਉਹ ਆਪਣੇ ਸਾਡੇ ਹਸਪੀਟਲ ਇੱਕ ਸਾਡਾ ਅ, ਜਿਹੜਾ ਓਪੀਡੀ ਕੰਪਲੈਕਸ ਹੈ, ਜਿੱਥੇ ਸਾਡੀ ਗਾਇਨੀ ਓਪੀਡੀ ਤੇ ਪੀਡੀਆਟ੍ਰਿਕ ਓਪੀਡੀ ਹੈ, ਉਸ ਕੋਰੀਡੋਰ 'ਚ ਇੱਕ ਦਰਵਾਜ਼ਾ ਹੈਗਾ ਹੈ। ਉਹਦਾ ਪਲਾਈ ਕੱਢ ਕੇ ਤੇ ਉਹ ਅੰਦਰ, ਇਹ ਨਹੀਂ ਪਤਾ ਕਿੰਨੇ ਬੰਦੇ ਆਏ ਸੀ, because ਇੱਕ ਸੀ, ਦੋ ਸੀ ਜਾਂ ਇਸ ਤੋਂ ਵੀ ਜ਼ਿਆਦਾ ਸੀ। ਉਹ ਆਏ, ਉਹਨਾਂ ਨੇ ਮੇਰੇ ਕਮਰਾ ਜਿਹੜਾ ਇੱਕ ਨੰਬਰ ਕਮਰਾ ਹੈ, ਜਿਹੜੀ ਸਾਡੀ ਓਪੀਡੀ 'ਚ ਤਿੰਨ ਨੰਬਰ ਕਮਰਾ ਹੈ, ਡੈਂਟਲ ਓਪੀਡੀ ਹੈ ਤੇ ਅੱਗੇ ਜਾ ਕੇ ਸਰਜਰੀ ਓਪੀਡੀ, ਇਹ ਸਾਰੀ ਓਪੀਡੀਆਂ 'ਚ ਉਹਨਾਂ ਨੇ ਸਾਰੀਆਂ ਅਲਮਾਰੀਆਂ ਤੋੜੀਆਂ, ਸਾਰਾ ਰਿਕਾਰਡ, ਸਾਰਾ ਕੁਝ ਵਿਖੇਰਤਾ। ਤੇ ਉਹ ਸ਼ਾਇਦ ਜੋ ਸਾਡਾ ਅੰਦਾਜ਼ਾ ਹੈ, ਕਿਉਂਕਿ ਉਹ ਹੋਰ ਕੁਝ ਤਾਂ ਲੈ ਕੇ ਨਹੀਂ ਗਏ, ਅਲਮਾਰੀਆਂ ਔਰ ਡਰਾਅਰ ਹੀ ਉਹਨਾਂ ਨੇ ਛਾਨੇ, ਕਿ ਹੋ ਸਕਦਾ ਹੈ ਕਿ ਉਹ ਨਸ਼ੇ ਦਾ ਹੀ ਕੋਈ ਦਵਾਈ ਦਵਾਈ ਲੱਭਦੇ ਹੋਣ। ਸਰਕਾਰਾਂ ਨੂੰ ਤੇ ਪੁਲਿਸ ਨੂੰ ਇਹ ਇਹ ਇੱਕ ਵਾਰੀ ਨਹੀਂ ਹੈ, ਮਤਲਬ ਕਿ ਹਰ ਵਾਰੀ ਹੀ ਇਹ ਅਸੀਂ ਕਰੀਦੀ ਹੈ, ਪਰ ਸਮਹਾਉ ਸਾਨੂੰ ਕੋਈ ਇਹਦੇ ਤੇ ਪੋਜ਼ਿਟਿਵ ਇੰਨਾ ਰਿਸਪਾਂਸ ਨਹੀਂ ਮਿਲਦਾ। ਤੇ ਇਹ ਰਿਕੁਐਸਟ ਹੈ ਕਿ ਵੀ ਸਾਨੂੰ ਕੁਛ ਕੁਛ ਮਤਲਬ ਕਿ ਔਰ ਇਹ ਜਿਹੜੀ ਲੇਟੈਸਟ ਇੰਸੀਡੈਂਸ ਹੋਇਆ ਹੈ, ਇਹਦਾ ਅ, ਜਿਹੜੇ ਹੈਗੇ ਹੈ, ਜਿਹੜੇ ਰਿਸਪਾਂਸਿਬਲ ਲੋਕ ਹੈ, ਉਹਨਾਂ ਨੂੰ ਫੜਿਆ ਜਾਵੇ।